ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਦਲਬੀਰ ਸਿੰਘ ਪੂਰਾ ਅੱਜ ਜਿਹੜਾ ਇਹ ਪਿੰਡ ਪੂਰਾ ਕ੍ਰੀਮਪੁਰਾ ਵਿੱਚ ਫੋਕਲਾ ਫੋਕਿਆ ਗਿਆ ਕਿਸ ਬੰਦ ਵਿੱਚ ਤੇ ਕਿਸ ਦਾ ਦੇਖੋ ਅੱਜ ਪਿੰਡ ਪੂਰੇ ਕ੍ਰੀਮਪੁਰੇ ਦੇ ਵਿੱਚੋਂ ਸ਼ੁਰੂਆਤ ਹੋ ਚੁੱਕੀ ਆ ਔਰ ਸ਼ਾਮਾਂ ਤੱਕ ਕੱਲ ਤੱਕ ਪਰਸੋਂ ਤੱਕ ਸਾਰੇ ਪਿੰਡਾਂ ਦੇ ਵਿੱਚ ਲਾਟ ਨਿਕਲੂਗੀ ਭਗਵੰਤ ਮਾਨ ਦੀ ਜਿਹੜਾ ਭਗਵੰਤ ਮਾਨ ਨੇ ਆਪਣਾ ਵਿਸ਼ਵਾਸ ਘਾਤ ਕੀਤਾ ਹੈ ਕਿ ਸਰਕਾਰਾਂ ਨੂੰ ਪੱਤੇ ਦੇ ਵਿੱਚ ਆਪਣੇ ਕਿਸਾਨਾਂ ਨੂੰ ਉਹ ਚਲਕੇ ਮੀਟਿੰਗ ਦੇ ਬਹਾਨੇ ਸੱਦ ਕੇ ਚੰਡੀਗੜ੍ਹ ਦੇ ਵਿੱਚ ਤੇ ਮਗਰੋਂ ਉੱਥੇ ਦਸ਼ੱਦਤ ਟਾਇਆ ਲਾਠੀਆਂ ਚਲਾਈਆਂ ਔਰ ਸਾਡੇ ਜਿਹੜੇ ਉੱਥੇ ਟਰੈਕਟਰ ਟਰਾਲੀਆਂ ਸੀ ਉਹਨਾਂ ਦੀ ਭੰਨ ਤੋੜ ਕੀਤੀ ਗਈ ਆ ਔਰ ਸਟੇਜ ਦੀ ਭੰਨ ਤੋੜ ਕੀਤੀ ਗਈ ਆ ਔਰ ਇੰਨਾ ਦਸ਼ੱਦਤ ਤੱਕ ਤੇ ਕੋਈ ਬਾਹਰ ਦਾ ਵੀ ਨਹੀਂ ਕਰਦਾ ਜਿਹੜਾ ਇਹ ਕਹਿੰਦਾ ਸੀ ਵੀ ਮੈਂ ਕਿਸਾਨਾਂ ਦਾ ਪੁੱਤ ਆ ਔਰ ਇਹ ਕਿਸਾਨਾਂ ਦਾ ਪੁੱਤ ਨਹੀਂਗਾ ਕਿਸਾਨਾਂ ਦੇ ਪੁੱਤ ਤਾਂ ਹੁਣ ਤੁਹਾਨੂੰ ਦੱਸਣਗੇ ਵੀ ਤੁਹਾਡੇ ਨਾਲ ਕਿਸ ਭਾਅ ਨਾਲ ਨਿਬੜਦੇ ਆ ਹੁਣ ਅਸੀਂ ਆਨੇ ਆ ਭਗਵਾਨ ਤੁਮਾਨੂੰ ਕਹਿੰਨੇ ਆ ਵੀ ਇਹ ਜਿਹੜੇ ਤੇਰੇ ਬੇਤੁੱਕੇ ਬਿਆਨ ਆ ਰਹੇ ਤੇਰੇ ਮੰਤਰੀਆਂ ਦੇ ਔਰ ਜਿਹੜੇ ਤੇਰੇ ਵਧਾਇਕਾਂ ਦੇ ਬਿਆਨ ਆ ਰਹੇ ਆ ਹੁਣ ਉਹਨਾਂ ਦੇ ਮੂੰਹ ਬੰਦ ਕਰ ਲਾ ਜਿਹੜੇ ਕਹਿ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ ਅਸੀਂ ਕਿਸਾਨਾਂ ਦੇ ਪੁੱਤ ਆ ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਸਾਨਾਂ ਦੇ ਪੁੱਤ ਕੌਣ ਆ ਔਰ ਕਿਸਾਨਾਂ ਤੋਂ ਬਾਹਰ ਕੌਣ ਆ ਤੇ ਕਿਸਾਨਾਂ ਦੇ ਦੁਸ਼ਮਣ ਕੌਣ ਆ ਹੁਣ ਅਸੀਂ ਮੈਦਾਨ 'ਚ ਤੁਹਾਡੇ ਨਾਲ ਟਕਰਾਂਗੇ ਰੋੜਾਂ ਦੇ ਟਕਰਾਂਗੇ ਪਿੰਡਾਂ ਦੇ ਵਿੱਚ ਟਕਰਾਂਗੇ ਇਹ ਜਿਹੜਾ ਤੁਸੀਂ ਜ਼ੁਲਮ ਕੀਤਾ ਹੈ ਇਹ ਪਾਈ ਪਾਈ ਦਾ ਹਿਸਾਬ ਤੁਹਾਡੇ ਤੋਂ ਲਵਾਂਗੇ ਅੱਜ ਪੂਰੇ ਕ੍ਰੇਮਪੁਰੇ ਦੇ ਵਿੱਚੋਂ ਚੇਤਾਵਨੀ ਦਿੰਨੇ ਆਂ ਅਸੀਂ ਕਿ ਹੁਣ ਕਿਤੇ ਭੁੱਲ ਕੇ ਵੀ ਸਾਨੂੰ ਟੱਕਰ ਨਾ ਜਾਇਓ ਇਹਦਾ ਹਿਸਾਬ ਕਿਤਾਬ ਤੁਹਾਨੂੰ ਅਸੀਂ ਰੋੜਾਂ ਤੇ ਮਿਲ ਕੇ ਕਰਾਂਗੇ ਤੇ ਮੰਨ ਲਓ ਜੇ ਸਰਕਾਰ ਆਪਣੀਆਂ ਇਹਨਾਂ ਨੀਤੀਆਂ ਤੋਂ ਬਾਜ਼ ਨਹੀਂ ਆਉਂਦੀ ਤੇ ਫਿਰ ਅਗਲਾ ਨਿਸ਼ਾਨਾ ਕੀ ਹੋਊਗਾ ਕਿਸਾਨ ਮਿਹਤੂਰ ਸੰਘਰਸ਼ ਕਮੇਟੀ ਦਾ ਦੇਖੋ ਅੱਜ ਸ਼ੁਰੂਆਤ ਹੋ ਚੁੱਕੀ ਪੁਤਲਿਆਂ ਦੀ ਤਿੰਨ ਦਿਨ ਸਾਡੇ ਲਗਾਤਾਰ ਪੁਤਲੇ ਚੱਲਨੇ ਆ ਪਿੰਡਾਂ ਦੇ ਵਿੱਚ ਉਦੋਂ ਇੱਕ ਦੋ ਦਿਨ ਦੇ ਦਿਨ ਦੇ ਵਿੱਚ ਵੱਡੇ ਸੰਘਰਸ਼ ਦਾ ਐਲਾਨ ਹੋਊਗਾ ਔਰ ਵੱਡੇ ਸੰਘਰਸ਼ ਦੀ ਕੀ ਰੂਪਰੇਖਾ ਹੋ ਗਈ ਉਹ ਮੀਟਿੰਗਾਂ ਚੱਲ ਰਹੀਆਂ ਔਰ ਸੂਬੇ ਪੱਧਰੀ ਜ਼ੋਨਾ ਪੱਧਰੀ ਜ਼ਿਲ੍ਹੇ ਪੱਧਰੀ ਮੀਟਿੰਗਾਂ ਲਾ ਕੇ ਦੋਨਾਂ ਫੋਰਮਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਜਿਨ੍ਹਾਂ ਨੇ ਜਿਹੜੇ ਉੱਥੇ ਸੰਘਰਸ਼ ਵਿੱਢ ਕੇ ਬੈਠੇ ਸੀ ਔਰ ਦਿੱਲੀ ਜਾਣ ਵਾਸਤੇ 13 ਫਰਵਰੀ ਤੋਂ ਲਗਾਤਾਰ ਔਰ 13 14 ਮਹੀਨੇ ਜਿਨ੍ਹਾਂ ਨੇ ਸੰਘਰਸ਼ ਲੜਿਆ ਉਹਨਾਂ ਦੋਨਾਂ ਫੋਰਮਾਂ ਨਾਲ ਮੀਟਿੰਗ ਚੱਲ ਰਹੀ ਆ ਉਹ ਮੀਟਿੰਗ ਲਾ ਕੇ ਵੱਡੇ ਸੰਘਰਸ਼ ਦਾ ਐਲਾਨ ਹੋਊਗਾ